ਪਠਾਨਕੋਟ ਦੇ ਸਿਵਲ ਹਸਪਤਾਲ ਵਿਖੇ ਇੱਕ ਬੈਠਕ ਜਿਹੜੀ ਹੈ ਆਯੋਜਿਤ ਕੀਤੀ ਗਈ, ਜੋ ਕਿ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਦੀ ਪ੍ਰਧਾਨਗੀ ਹੇਠ ਹੋਈ ਤੇ ਇਸ ਬੈਠਕ ਦੇ ਵਿੱਚ ਤਮਾਮ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਨੇ, ਜੋ ਕਿ ਪੇਸ਼ੈਂਟ ਨੂੰ, ਮਰੀਜ਼ਾਂ ਨੂੰ ਜਿਹੜੀ ਹੈ ਵਧੀਆ ਸਿਹਤ ਸਹੂਲਤਾਂ ਦੇ ਰਹੇ ਨੇ, ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਯ ਯੋਜਨਾ ਦੇ ਤਹਿਤ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਇਸ ਮੌਕੇ ਤੇ ਡਾਕਟਰ ਅਦਿਤੀ ਸਲਾਰੀਆ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਗਈ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਇਸ ਸਨਮਾਨ ਸਮਾਰੋਹ ਦਾ ਜਿਹੜਾ ਆਯੋਜਨ ਹੈ ਉਹ ਇਸ ਕਰਕੇ ਕੀਤਾ ਗਿਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਹਸਪਤਾਲ ਨੇ ਉਹ ਮਰੀਜ਼ਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ।
ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਦਿਤੀ ਸਲਾਰੀਆ, ਸਿਵਲ ਸਰਜਨ ਪਠਾਨਕੋਟ। ਮੈਂ ਅਮ, ਮੈਂ ਬੜੇ ਅਮ, ਖੁਸ਼ੀ ਨਾਲ ਦੱਸਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਅ, ਆਯੁਸ਼ਮਾਨ ਭਾਰਤ ਅ, ਸਿਹਤ ਬੀਮਾ ਯੋਜਨਾ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਪ੍ਰਾਈਵੇਟ ਤੇ ਸਰਕਾਰੀ ਜਿਹੜੇ ਅਦਾਰੇ ਜਿਨ੍ਹਾਂ ਨੇ ਸਭ ਤੋਂ ਵਧੀਆ ਪਰਫਾਰਮੈਂਸ ਕੀਤੀ ਆ, ਉਹਨਾਂ ਨੂੰ ਅਸੀਂ ਐਪਰੀਸੀਏਸ਼ਨ ਲੈਟਰ ਲਈ ਉਹਨਾਂ ਨੂੰ ਇੱਥੇ ਇਨਵਾਈਟ ਕੀਤਾ ਸੀ। ਤੇ ਮੈਂ ਮੀਡੀਆ ਦਾ ਵੀ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਉਹ ਇਸ ਇਸ ਅੱਛੀ ਘੜੀ ਦੇ ਵਿੱਚ ਉਹ ਸਾਡੇ ਨਾਲ ਸਾਰੇ ਸ਼ਾਮਿਲ ਨੇ। ਔਰ ਅਮ, ਇਹ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਪ੍ਰਾਈਵੇਟ ਹਸਪੀਟਲਸ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਅ, ਇਹਨਾਂ ਕਾਰਡਾਂ ਦੇ ਵਿੱਚ ਜਿਹੜੇ ਬੈਨੀਫੀਸ਼ੀਅਰੀ ਜਾਂਦੇ ਨੇ, ਉਹਨਾਂ ਦਾ ਇਲਾਜ ਬਹੁਤ ਅੱਛੇ ਤਰੀਕੇ ਹੋ ਰਿਹਾ। ਔਰ ਜਿਨ੍ਹਾਂ ਲੋਕ ਜਿਹੜੇ ਬੈਨੀਫੀਸ਼ੀਅਰੀ ਇਸ ਔਰ ਇਹ ਜਿਹੜੀ ਇੱਕ ਪਖਵਾੜਾ ਮਨਾਇਆ ਜਾ ਰਿਹਾ ਸੀਗਾ ਜਿਹੜਾ ਵੀਹ ਸਤੰਬਰ ਤੋਂ ਚੌਵੀ ਸਤੰਬਰ ਤੱਕ, ਉਹਦੇ ਵਿੱਚ ਅਸੀਂ ਆਯੁਸ਼ਮਾਨ ਜਿਹੜੇ ਅਲੱਗ-ਅਲੱਗ ਜਗ੍ਹਾ ਤੇ ਕੈਂਪ ਲਗਾਏ ਸੀ, ਉਹਦੇ ਵਿੱਚ ਬਹੁਤ ਸਾਰੇ ਬੈਨੀਫੀਸ਼ੀਅਰੀ ਜਿਹੜੇ ਰਹਿ ਗਏ ਸੀ, ਉਹਨਾਂ ਦੇ ਕਾਰਡ ਵੀ ਬਣਾਏ ਗਏ ਨੇ। ਸੋ ਲੋਕਾਂ ਨੂੰ ਫ੍ਰੀ ਆਫ ਕਾਸਟ ਜਿਹੜਾ ਟਰੀਟਮੈਂਟ ਵਾਸਤੇ ਜਿਹੜੇ ਕਾਰਡ ਬਣਨੇ ਜ਼ਰੂਰੀ ਸੀ ਔਰ ਸਾਡੇ ਪ੍ਰਾਈਵੇਟ ਹਸਪਤਾਲ ਸਾਡੇ ਨਾਲ ਮ- ਮੋਢੇ ਨਾਲ ਮੋਢਾ ਅ, ਮਿਲਾ ਕੇ ਸਾਡੇ ਨਾਲ ਚੱਲ ਰਹੇ ਨੇ। ਸਾਡੀ ਬਹੁਤ ਅੱਛੀ ਕੋਆਰਡੀਨੇਸ਼ਨ ਹੈ। ਕੋਈ ਵੀ ਪੇਸ਼ੈਂਟ ਇਸ ਟਰੀਟਮੈਂਟ ਤੋਂ, ਇਸ ਸਕੀਮ ਦੇ ਤਹਿਤ ਵਾਂਝਾ ਨਹੀਂ ਰਹੇਗਾ ਕਦੀ ਵੀ।
ਮੈਡਮ, ਕਿਹੜੇ ਕਿਹੜੇ ਹਸਪੀਟਲ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜ਼ਿਲ੍ਹਾ ਹਸਪਤਾਲ ਜਿਹੜਾ ਹੈ, ਉਹਦੀ ਪਰਫਾਰਮੈਂਸ ਸਾਡੇ ਡਿਸਟ੍ਰਿਕਟ 'ਚ ਸਭ ਤੋਂ ਵਧੀਆ ਹੈ। ਇਹਨਾਂ ਵੱਲੋਂ ਬਹੁਤ ਅੱਛੀ ਐਡਮਿਸ਼ਨਸ, ਬਾਰਾਂ ਹਜ਼ਾਰ ਪੰਜ ਸੌ ਚੌਵੀ ਐਡਮਿਸ਼ਨਸ ਕੀਤੀਆਂ ਗਈਆਂ ਸੀ। ਫਿਰ ਸੀਐਚਸੀ ਘਰੋਟਾ ਜਿਹੜਾ ਸਾਡਾ ਬਲਾਕ ਹੈ। ਅ, ਇਸ ਤੋਂ ਇਲਾਵਾ ਅ, ਜਿਹੜੇ ਟੌਪ ਤੇ ਇਸ ਵੇਲੇ ਚੱਲ ਰਿਹਾ ਪ੍ਰਾਈਵੇਟ ਹਸਪੀਟਲ ਜਿਹੜਾ ਚਿੰਤਪੁਰਨੀ ਮੈਡੀਕਲ ਕਾਲਜ ਐਂਡ ਹਸਪੀਟਲ ਤੇ S K R and Trauma Centre Private Limited, ਇਹਨਾਂ ਨੇ ਬਹੁਤ ਅੱਛੀ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਪ੍ਰਾਈਵੇਟ ਸਾਡੇ ਹਸਪੀਟਲ ਨੇ, ਬਾਰਾਂ ਹਸਪੀਟਲਸ ਨੇ ਪ੍ਰਾਈਵੇਟ, ਉਹਨਾਂ ਵੱਲੋਂ ਵੀ ਐਡਮਿਸ਼ਨਸ ਕੀਤੀਆਂ ਜਾ ਰਹੀਆਂ ਨੇ। ਔਰ ਮੈਂ ਅੱਗੇ ਵੀ ਉਮੀਦ ਕਰਦੀ ਹਾਂ ਕਿ ਇਹ ਹਸਪਤਾਲ ਜਿਹੜੇ ਨੇ ਸਾਰੇ ਸਾਡੇ ਦੇ ਸਾਡੇ ਨਾਲ ਸਾਡੇ ਮਰੀਜ਼ਾਂ ਨੂੰ ਇਸ ਸਕੀਮ ਦੇ ਤਹਿਤ ਅ, ਜਿਹੜਾ ਮੁਫਤ ਟਰੀਟਮੈਂਟ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਟਰੀਟਮੈਂਟ ਦੇਣਗੇ।
ਪਠਾਨਕੋਟ ਦੇ ਵਿੱਚ ਕਈ ਅਹ, ਖੱਜਲ ਖੁਆਰੀ ਵੀ ਕਰਦੇ ਆ, ਮਰੀਜ਼ਾਂ ਨੂੰ ਮਨਾ ਕਰ ਦਿੰਦੇ ਨੇ ਲਾਸਟ।
ਅ, ਇਸ ਤਰ੍ਹਾਂ ਸੀਗਾ, ਇਸ ਤਰ੍ਹਾਂ ਦਾ ਕੋਈ ਵੀ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਇੱਕ ਅੱਧਾ ਕੁਝ ਵੀ ਹੁੰਦਾ ਹੈ, ਉਹ ਮ- ਅਸੀਂ ਇੱਕ ਸਿਸਟਮ ਬਣਾਇਆ ਹੋਇਆ, ਉਹਦੇ ਵਿੱਚ ਸਾਡਾ ਜਿਹੜਾ ਜ਼ਿਲ੍ਹਾ ਦਾ ਕੋਆਰਡੀਨੇਟਰ ਹੈ ਮਯੂਰ ਸ਼ਰਮਾ, ਉਹ ਅਸੀਂ ਵਨ ਟੂ ਵਨ ਸਾਨੂੰ ਮੈਸੇਜ ਆ ਜਾਂਦਾ, ਕਿਉਂਕਿ ਮੀਡੀਆ ਇੰਨਾ ਵਧੀਆ ਸਾਡਾ ਚੱਲਦਾ ਹੈ, ਮੀਡੀਆ ਇੰਨਾ ਐਕਟਿਵ ਹੈ ਸਾਡਾ, ਮੈਨੂੰ ਮੀਡੀਆ ਤੋਂ ਹੀ ਖਬਰ ਆ ਜਾਂਦੀ ਹੈ ਕਿ ਇਹ ਪੇਸ਼ੈਂਟ ਨੂੰ ਸ਼ਾਇਦ ਡਿਨਾਈਲ ਹੋ ਰਿਹਾ। ਉਹ ਇਮੀਡੀਏਟ ਉਹ ਮੈਸੇਜ ਲੱਗ ਜਾਂਦਾ ਹੈ ਡਿਸਟ੍ਰਿਕਟ ਕੋਆਰਡੀਨੇਟਰ, ਉਹ ਕੋਆਰਡੀਨੇਟਰ ਖੁਦ ਉਸ ਹਸਪੀਟਲ ਨਾਲ ਕੋਆਰਡੀਨੇਟ ਕਰਾ ਕੇ ਪੇਸ਼ੈਂਟ ਦਾ ਫ੍ਰੀ ਇਲਾਜ ਕਰਾਉਂਦਾ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।